ਫਿਲਮ ਆ ਰਹੀ ਹੈ ਜਿਹੜੀ ਉਹਨਾਂ ਦੇ ਨਾਂ ਤੇ ਦਲਜੀਤ ਨੇ ਬਣਾਈ ਹੈ, ਉਹ 'ਚ ਕਹਿੰਦੇ ਕੱਟ ਬਹੁਤ ਜ਼ਿਆਦਾ ਲੱਗ ਗਏ, ਬੜਾ
ਫਿਲਮ ਦਾ ਜਿਵੇਂ ਕਹਿੰਦੇ ਅਧਾਰ ਹੀ ਖਤਮ ਕਰਤਾ ਜੀ ਇਸ ਭਾਰਤ ਸਰਕਾਰ ਨੇ ਜੀ।
ਅਧਾਰ ਹੀ ਖਤਮ ਕਰ। ਹਾਲਾਂਕਿ ਹਿਊਮਨ ਰਾਈਟਸ ਨਾਲ ਜੁੜਿਆ ਹੋਇਆ ਬਹੁਤ ਵੱਡਾ ਇਸ਼ੂ ਹੈ, ਹਨਾ?
ਹਾਂਜੀ, ਬਿਲਕੁਲ ਜੀ। ਜਿਹੜਾ ਵਰਕ ਪਰਮਿਟ ਆ ਉਸ ਬੰਦੇ ਨੇ ਸ਼ੁਰੂ ਕਰਵਾਇਆ ਸੀ, ਮਾਇਓ ਸਿੰਘ ਨੇ, ਕਿਉਂਕਿ ਉਦੋਂ ਕੰਮ ਨਹੀਂ ਸੀ ਦਿੰਦੇ ਜੀ।
ਅੱਛਾ, ਕੈਨੇਡਾ 'ਚ।
ਹਾਂਜੀ, ਗੋਰੇ ਨਫ਼ਰਤ ਬਹੁਤ ਜ਼ਿਆਦਾ ਕਰਦੇ ਸੀਗੇ, ਕੰਮ ਨਹੀਂ ਸੀ ਦਿੰਦੇ ਆਪਣੇ ਬੰਦਿਆਂ ਨੂੰ। ਜਿਹਦੇ ਹੱਥ 'ਚ ਕੜਾ ਪਾਇਆ ਦੇਖਦੇ ਸੀਗੇ ਤੇ ਉਹਨੂੰ ਬਹੁਤ ਜ਼ਿਆਦਾ ਜਲੀਲ ਕਰਦੇ ਸੀਗੇ ਜੀ ਗੋਰੇ।
ਅੱਛਾ।
ਤੇ ਉਹਨੂੰ ਕਿਤੇ ਪਤਾ ਲੱਗਦਾ ਸੀ ਵੀ ਪੰਜਾਬੀ ਸਾਡਾ ਕੋਈ ਟੋਰਾਂਟੋ ਆ ਗਿਆ, ਕੋਈ ਹੋਰ ਆ ਗਿਆ, ਉੱਥੋਂ ਆਪਦੇ ਜਹਾਜ਼ ਤੇ ਚੱਕ ਲੈਂਦਾ। ਤੇ ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ, ਉਹਨਾਂ ਤੋਂ ਜਹਾਜ਼ ਉਹਨੇ $22,000 ਮਹੀਨੇ ਦੇ ਉੱਤੇ ਕਿਰਾਏ ਤੇ ਲਏ। ਇੱਥੇ ਜਦ ਵੈਨਕੂਵਰ ਆ ਕੇ ਖੜੇ ਡਾਊਨਟਾਊਨ ਦੇ ਕੋਲੇ ਜੀ, ਤੇ ਇੱਧਰ ਸਰਕਾਰ ਨੇ ਉਹਨਾਂ ਨੂੰ ਉਤਰਨ ਦਾ ਹੁਕਮ ਨਹੀਂ ਦਿੱਤਾ। 2.5 ਮਹੀਨੇ ਜਹਾਜ਼ ਖੜਾ ਰਿਹਾ। ਉਹ ਜਦੋਂ ਜਹਾਜ਼ ਵਾਪਸ ਗਿਆ ਜੀ, ਜਾ ਕੇ ਕਲਕੱਤੇ ਬਜਬਜ ਘਾਟ ਦੇ ਉੱਤੇ ਲੱਗਿਆ ਤੇ ਉੱਥੇ ਬ੍ਰਿਟਿਸ਼ ਸਰਕਾਰ ਸੀਗੀ, ਇਹਨਾਂ ਨੇ ਗੋਲੀ ਚਲਾਤੀ ਜੀ। ਕਾਫਰਾਂ ਦੇ ਨਾਂ ਨੇ ਬਾਬਾ ਗੁਰਦਿੱਤ ਸਿੰਘ ਨੇ ਆਪ ਖੁਦ ਇੱਕ ਕਿਤਾਬ ਲਿਖੀ ਸੀਗੀ ਜੀ 1922 ਦੇ ਵਿੱਚ, ਉਹ ਜ਼ਬਤ ਕਰ ਲਈ ਸੀ ਅੰਗਰੇਜ਼ ਸਰਕਾਰ ਨੇ ਤੇ ਉਹ ਦੁਬਾਰੇ ਛਪੀ ਹੈ ਜੀ। ਤੇ ਉਹਦਾ ਡਾਕਟਰ ਗੁਰਦੇਵ ਸਿੰਘ ਸਿੱਧੂ ਹੈ ਜੀ ਇਤਿਹਾਸਕਾਰ, ਉਹਨਾਂ ਨੇ ਉਹ ਬੜੇ ਵਧੀਆ ਤਰੀਕੇ ਨਾਲ ਛਪਵਾਈ ਹੈ ਜੀ ਦੁਬਾਰੇ ਕਿਤਾਬ ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਜੋਗਿੰਦਰ ਸਿੰਘ ਤੇ ਅੱਜ ਕੱਲ੍ਹ ਅਸੀਂ ਕੈਨੇਡਾ ਹੈਗੇ ਹਾਂ ਤੇ ਕੈਨੇਡਾ ਦੀ ਬੀਅਰ ਕ੍ਰੀਕ ਪਾਰਕ ਹੈ ਜਿਹੜੀ ਸਰੀ ਦੀ ਸਭ ਤੋਂ ਵੱਡੀ ਪਾਰਕ ਹੈ, ਉੱਥੇ ਬੈਠੇ ਹਾਂ। ਮੇਰੇ ਨਾਲ ਗੁਰਪ੍ਰੀਤ ਸਿੰਘ ਨੇ ਤਲਵੰਡੀ, ਜਿਨ੍ਹਾਂ ਨੇ ਤਿੰਨ ਕਿਤਾਬਾਂ ਲਿਖੀਆਂ, ਪੱਤਰਕਾਰ ਨੇ, ਚਲੰਤ ਮਾਮਲਿਆਂ ਤੇ, ਕਰੰਟ ਇਸ਼ੂ ਤੇ ਇਹ ਬੋਲਦੇ ਰਹਿੰਦੇ ਆ। ਤੇ ਉਹਦੇ ਨਾਲ ਨਾਲ ਇਹਨਾਂ ਨੇ ਤਿੰਨ ਕਿਤਾਬਾਂ ਲਿਖੀਆਂ, ਜਿਹ 'ਚੋਂ ਇੱਕ ਕਿਤਾਬ ਜਿਹੜੀ ਹੈ ਕੈਨੇਡਾ 'ਚ ਜਿਹੜੀਆਂ ਸਿੱਖਾਂ ਨਾਲ ਜਾਂ ਪੰਜਾਬੀਆਂ ਨਾਲ ਜੁੜੀਆਂ ਹੋਈਆਂ ਇਤਿਹਾਸਕ ਥਾਵਾਂ ਨੇ ਜਾਂ ਜਿਹੜੀ ਪੰਜਾਬੀਆਂ ਨਾਲ ਜੁੜੀ ਹੋਈ ਇੱਥੋਂ ਦੀ ਇਤਿਹਾਸਕ ਗਾਥਾ, ਉਹਦੇ ਬਾਰੇ ਵੀ ਇਹਨਾਂ ਨੇ ਇੱਕ ਕਿਤਾਬ ਲਿਖੀ ਹੈ ਲੇਟੈਸਟ, ਪਿੱਛੇ ਉਹਦਾ ਜ਼ਿਕਰ ਇੱਕ ਵਾਰੀ ਕੀਤਾ ਵੀ ਸੀ। ਤੇ ਅੱਜ ਗੁਰਪ੍ਰੀਤ ਜੀ ਆਪਾਂ ਅਚਨਚੇਤ ਮਿਲੇ ਹਾਂ ਤੇ ਗੱਲਬਾਤ ਕਰ ਲਈਏ। ਗੁਰਪ੍ਰੀਤ ਜੀ, ਕਿੱਦਾਂ ਦੇਖਦੇ ਹੋ ਜਿਹੜਾ ਜੇ ਪਿੱਛੇ ਚਲੇ ਜਾਈਏ, ਪੰਜਾਬੀਆਂ ਦੀ ਲੰਬੇ ਸਮੇਂ ਤੋਂ ਪੰਜਾਬੀਆਂ ਦੀ ਇੱਕ ਚਾਹਤ ਹੀ ਰਹੀ ਹੈ ਕੈਨੇਡਾ, ਹਨਾ? ਭਾਵੇਂ ਜਿਹੜੇ ਮੌਜੂਦਾ ਹਾਲਾਤ ਹੈ ਬਹੁਤੇ ਮਤਲਬ ਚੰਗੇ ਨਹੀਂ ਹੈਗੇ ਕਹਿ ਲਓ, ਆਰਥਿਕ ਤੌਰ ਤੇ ਜਾਂ ਹੋਰ ਹਾਲਾਤ ਵਿਗੜੇ ਆ, ਵਿਦਿਆਰਥੀਆਂ ਨੂੰ ਵੀ ਕਾਫੀ ਸਮੱਸਿਆਵਾਂ ਆ ਰਹੀਆਂ ਨੇ, ਜਾਂ ਪਿਛੋਕੜ 'ਚ ਚਲੇ ਜਾਈਏ ਤਾਂ ਕਦੋਂ ਤੋਂ ਦੇਖਦੇ ਹੋ ਵੀ ਪੰਜਾਬੀ ਇੱਥੇ ਆਉਣੇ ਸ਼ੁਰੂ ਹੋ ਗਏ ਸੀ?
ਭਾਜੀ ਪਹਿਲਾਂ ਤਾਂ Vasda Punjab ਚੈਨਲ ਦੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਇਹ ਨਾ ਪੰਜਾਬੀਆਂ ਦੀ 20ਵੀਂ ਸਦੀ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਕੈਨੇਡਾ ਖਿੱਚ ਦਾ ਕੇਂਦਰ ਬਣਿਆ ਰਿਹਾ ਜੀ। 1906-7 ਦੇ ਵਿੱਚ ਪੰਜਾਬੀ ਆਉਣੇ ਸ਼ੁਰੂ ਹੋਏ ਸੀ ਤੇ ਉਦੋਂ ਬਾਅਦ 1980, 82, 83 ਤੱਕ ਜਾਣੀ 50,000 ਦੇ ਨੇੜੇ ਰਹੀ ਹੈ ਸਾਰੀ ਕੈਨੇਡਾ ਦੇ ਵਿੱਚ ਪੰਜਾਬੀਆਂ ਦੀ ਗਿਣਤੀ।
ਪੰਜਾਬੀਆਂ ਦੀ, ਖਾਸ ਕਰ ਸਿੱਖਾਂ ਦੀ।
ਹਾਂਜੀ। ਹਾਂਜੀ, ਖਾਸ ਕਰ ਸਿੱਖਾਂ ਦੀ। 1990 ਤੋਂ ਬਾਅਦ ਫਿਰ ਆਉਣੇ ਸ਼ੁਰੂ ਹੋਏ ਤੇ ਉਦੋਂ ਬਾਅਦ ਤਾਂ ਫਿਰ ਇਹ ਜਿਹਾ ਦੌਰ ਚੱਲਿਆ ਵੀ ਹੁਣ ਤਾਂ ਸਾਡੇ ਜਹਾਜ਼ਾਂ ਦੇ ਜਹਾਜ਼ ਭਰੇ ਆ ਰਹੇ ਜੀ, ਸਟੂਡੈਂਟ ਮੁੰਡੇ ਕੁੜੀਆਂ ਵਿਦੇਸ਼ ਤੋਂ।
ਹੁਣ ਕੁਛ ਥੋੜੀ ਬ੍ਰੇਕ ਵੀ ਪਈ ਹੈ ਕਹਿ ਲਈਏ
ਕੁਛ ਸਰਕਾਰ ਨੇ ਥੋੜਾ ਜਿਹਾ ਠੱਲਿਆ ਜੀ ਇਸ ਚੀਜ਼ ਨੂੰ।
ਸਖਤ ਨਿਯਮ ਹੋਣ ਕਰਕੇ, ਖਾਸ ਕਰ ਵਿਦਿਆਰਥੀ।
ਹਾਂਜੀ, ਤੇ ਹਾਂਜੀ, ਕਿਉਂਕਿ ਬੇਰੁਜ਼ਗਾਰੀ ਵੱਧ ਗਈ ਇੱਥੇ, ਕੰਮਾਂ ਦੀ ਘਾਟ ਹੋ ਗਈ, ਪੈਦਾ ਹੋ ਗਈ ਜੀ, ਉਹ ਆਪਣੇ ਬੱਚਿਆਂ ਨੂੰ ਵੀ ਸਮੱਸਿਆਵਾਂ ਪੈਦਾ ਹੋ ਰਹੀਆਂ ਸਭ ਪੰਜਾਬੀਆਂ ਲਈ, ਤੇ ਉਹਦੇ ਕਰਕੇ ਥੋੜਾ ਜਿਹਾ ਹੁਣ ਥੋੜਾ ਜਿਹਾ ਜਾਣੀ ਬ੍ਰੇਕਾਂ ਲੱਗੀਆਂ ਇਸ ਚੀਜ਼ ਨੂੰ।
ਹਾਂ ਜੀ, ਆਪਾਂ ਹੁਣ ਵਿਚਰਦੇ ਹਾਂ, ਦੇਖਦੇ ਹਾਂ ਤਾਂ ਕਾਫੀ ਜਿਵੇਂ ਕਈ ਬੱਚਿਆਂ ਦੀ ਹੁਣ ਗੱਲ ਕਰਦੇ ਹਾਂ ਤਾਂ ਕਈ ਕਈ ਮਹੀਨਿਆਂ ਤੋਂ ਬੈਠੇ ਆ ਨਾ ਵਿਹਲੇ, ਕੋਈ ਕੰਮ ਨਹੀਂ ਹੈਗਾ ਜਾਂ ਸਟੱਡੀ ਲਈ ਆਏ ਹੋਏ ਆ ਜਿਹੜੇ ਵਿਦਿਆਰਥੀ ਆ, ਕਾਫੀ ਸਮੱਸਿਆਵਾਂ ਜਾਂ ਸਖਤ ਨਿਯਮਾਂ ਕਰਕੇ ਵੀ ਕਾਫੀ ਸਮੱਸਿਆਵਾਂ ਆ ਗਈਆਂ ਹਨ।
ਬਿਲਕੁਲ ਜੀ। ਹਾਂਜੀ, ਕੁਛ ਇਹਦੇ ਕਰਕੇ ਵੀ ਹੋ ਗਿਆ ਵੀ ਜਿਵੇਂ ਬੈਂਕਾਂ ਨੇ ਵਿਆਜ ਦਰਾਂ ਵਧਾਤੀਆਂ ਜੀ, ਕੰਸਟਰਕਸ਼ਨ ਰੁਕ ਗਈ, ਕਿਉਂਕਿ ਕੈਨੇਡਾ ਦਾ ਜਿਹੜਾ ਸਾਰਾ ਦਾਰੋਮਦਾਰ ਆ ਕੰਸਟਰਕਸ਼ਨ ਦੇ ਸਿਰ 'ਤੇ ਹੈ ਜੀ।
ਹੂੰ ਹੂੰ
ਨਾ ਤਾਂ ਇੱਥੇ ਕੋਈ ਫਸਲ ਚੱਜ ਨਾਲ ਹੁੰਦੀ ਹੈ ਜੀ, ਤੇ ਉਹ ਕੰਸਟਰਕਸ਼ਨ ਰੁਕ ਗਈ ਤਾਂ ਸਾਰਾ ਕੰਮ ਠੱਪ ਹੋ ਗਿਆ ਜੀ।
ਹੂੰ ਹੂੰ ਕਾਫੀ ਕੰਮ ਰੁਕੇ ਹੋਏ ਆ।
ਹਾਂਜੀ, ਬਿਲਕੁਲ ਜੀ।
ਤੇ ਗੁਰਪ੍ਰੀਤ ਜੀ, ਆਪਾਂ ਗੱਲ ਕਰੀਏ ਤਾਂ ਜਿਹੜੀ ਤੁਸੀਂ ਲਿਖੀ ਹੈ, ਬੁੱਕ ਲਿਖੀ ਹੈ, ਉਹ 'ਚ ਖਾਸ ਕਰ ਜੇ ਆਪਾਂ ਕਾਮਾਗਾਟਾ ਮਾਰੂ ਜਹਾਜ਼ ਦੀ ਗੱਲ ਕਰੀਏ, ਜਦੋਂ ਆਉਂਦੇ ਆ ਪੰਜਾਬੀ, ਉਹ ਤੇ ਥੋੜਾ ਜ਼ਰੂਰ ਚਾਨਣਾ ਪਾਓ। ਅੱਜ ਮੇਰੇ ਖਿਆਲ ਸਪੈਸ਼ਲ ਦਿਨ ਵੀ ਹੈਗਾ ਉਹ।
ਹਾਂਜੀ, ਪੰਜਾਬੀ ਸਾਡੇ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ, 1906-7 ਦੇ ਵਿੱਚ ਆਉਣਾ ਸ਼ੁਰੂ ਹੋਏ ਸੀਗੇ ਜੀ।
ਹੂੰ ਹੂੰ
ਤੇ ਉਦੋਂ ਮਹਾਰਾਣੀ ਵਿਕਟੋਰੀਆ ਇੰਗਲੈਂਡ ਦੇ ਵਿੱਚ ਉਹ ਰਾਜ ਕਰਦੇ ਸੀ, ਕੈਨੇਡਾ ਵੀ ਉਹਨਾਂ ਦੇ ਅਧੀਨ ਸੀ, ਭਾਰਤ ਤੇ ਵੀ ਉਹਨਾਂ ਦਾ ਰਾਜ ਸੀ।
ਹੂੰ
ਤੇ ਉਹਨਾਂ ਨੇ ਇੱਕ ਆਪਣੇ ਰਾਜ ਦੀ ਸਿਲਵਰ ਜੂਬਲੀ ਮਨਾਈ ਸੀਗੀ ਜੀ ਉਸ ਟਾਈਮ। ਉਦੋਂ ਪੰਜਾਬੀਆਂ ਦਾ, ਖਾਸ ਕਰ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਜੀ ਬ੍ਰਿਟਿਸ਼ ਫੌਜ ਦੇ ਵਿੱਚ।
ਹੂੰ ਹੂੰ
ਤੇ ਉਹਨਾਂ ਨੇ ਉਹ ਜਿਹੜੇ ਸਿਲਵਰ ਜੂਬਲੀ ਸਮਾਗਮ ਸੀ, ਉਹਨਾਂ ਦੇ ਵਿੱਚ ਸ਼ਾਮਲ ਹੋਣ ਲਈ ਆਪਣੇ ਪੰਜਾਬੀਆਂ ਨੂੰ ਸੱਦਿਆ ਸੀਗਾ ਜੀ।
ਹੂੰ
ਤੇ ਉਹਨਾਂ ਦਾ ਜਿਹੜਾ ਰੂਟ ਸੀ ਵਾਇਆ ਬ੍ਰਿਟਿਸ਼ ਕੋਲੰਬੀਆ ਸੀਗਾ ਜੀ, ਬ੍ਰਿਟਿਸ਼ ਕੋਲੰਬੀਆ ਵਿੱਚ ਠਹਿਰੇ ਸੀ।
ਹੂੰ
ਉਹਨਾਂ ਦੇ ਵਿੱਚੋਂ ਕੁਛ ਨੇ ਸਲਾਹ ਕੀਤੀ ਵੀ ਆਪਾਂ ਇੱਥੇ ਮਤਲਬ ਆਪਣੇ ਜੋ ਪੈਨਸ਼ਨ ਤੋਂ ਬਾਅਦ ਪੈਸੇ ਫੰਡ ਵਗੈਰਾ ਮਿਲਣਗੇ, ਉਹ ਇਨਵੈਸਟ ਕਰਾਂਗੇ ਇੱਥੇ ਆਪਦਾ ਜ਼ਿੰਦਗੀ ਥੋੜਾ ਜਿਹਾ, ਕਿਉਂਕਿ ਬਹੁਤ ਹਰਿਆਲੀ ਸੀ, ਕੁਦਰਤ ਬਹੁਤ, ਮਤਲਬ ਕੁਦਰਤੀ ਮਾਹੌਲ ਸੀਗਾ ਜੀ ਇੱਥੋਂ ਦਾ।
ਕੁਦਰਤੀ ਤਾਂ ਖੈਰ ਦੇਖ ਲਈਏ ਹੁਣ ਵੀ ਬੜਾ ਵਧੀਆ ਰਹਿਣਾ।
ਹਾਂਜੀ ਹਾਂਜੀ।
ਹਾਂ, ਕੁਦਰਤ ਵਾਤਾਵਰਨ ਤਾਂ ਸੰਭਾਲਿਆ ਹੋਇਆ।
ਤੇ 1906-7 ਦੇ ਵਿੱਚ, ਬਿਲਕੁਲ ਜੀ, 1906-7 ਦੇ ਵਿੱਚ ਪਹਿਲਾ ਫੌਜੀਆਂ ਦਾ ਗਰੁੱਪ ਇੱਥੇ ਆਇਆ ਸੀਗਾ ਜੀ।
ਅੱਛਾ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਆਇਆ ਸੀ, ਕੈਨੇਡਾ ਦੇ ਵਿੱਚ ਸਭ ਤੋਂ ਪਹਿਲਾਂ।
ਹੂੰ
ਤੇ ਉਹਨਾਂ ਨੇ ਆ ਕੇ ਚਲੋ ਅੱਗੇ ਆਪਣੇ ਕੰਮ ਕਰਨੇ ਸ਼ੁਰੂ ਕੀਤੇ, ਫਿਰ ਬਹੁਤ ਵੱਡੇ ਮਿਲੀਅਨਰ ਤੱਕ ਵੀ ਪਹੁੰਚੇ ਬੰਦੇ। ਤੇ ਉਹ ਜਿਹੜੇ ਪਹਿਲੇ ਗਰੁੱਪ ਦੇ ਵਿੱਚ ਸੀ, ਉਹਦੇ ਵਿੱਚ ਸੀ ਇੱਕ ਮਾਇਓ ਸਿੰਘ ਸੀਗਾ ਜੀ, ਪਿੰਡ ਪਾਲਦੀ ਸੀ ਹੁਸ਼ਿਆਰਪੁਰ ਜ਼ਿਲ੍ਹੇ ਦਾ।
ਪਾਲਦੀ ਪਿੰਡ ਦਾ ਵੀ ਜ਼ਿਕਰ ਆਉਂਦਾ, ਤੁਸੀਂ ਆਰਟੀਕਲ 'ਚ ਲਿਖਿਆ, ਬੁੱਕ 'ਚ ਵੀ।
ਹਾਂਜੀ, ਉਹ ਮਾਇਓ ਸਿੰਘ ਸੀ, ਇੱਕ ਘਣੀਆ ਸਿੰਘ ਸੀ, ਉਹਨਾਂ ਦਾ ਭਰਾ ਸੀਗਾ ਜੀ। ਤੇ ਇੱਕ ਉਹਨਾਂ ਦੇ ਨੇੜੇ ਪਿੰਡ ਖੜੌਦੀ ਆ ਜੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ, ਉੱਥੋਂ ਦਾ ਸਰਦਾਰ ਕਪੂਰ ਸਿੰਘ ਸੀਗੇ ਜੀ। ਤੇ ਇਹਨਾਂ ਨੇ ਆ ਕੇ ਪਹਿਲਾਂ ਸਾਡੇ ਚਿਲਾਬੈਕ ਆ ਜੀ ਇੱਥੇ, ਉਹ ਚਿਲਾਬੈਕ ਆ ਕੇ ਇੱਕ ਲੰਬਰ ਮਿੱਲ 'ਚ ਕੰਮ ਕੀਤਾ। ਉਸ ਤੋਂ ਬਾਅਦ ਉਹ ਇੱਥੋਂ ਛੱਡ ਕੇ ਫਿਰ ਮਤਲਬ ਉਹਨਾਂ ਨੂੰ ਲੱਕੜ ਚਾਹੀਦੀ ਸੀਗੀ ਜੀ। ਉਹ ਵੈਨਕੂਵਰ ਆਈਲੈਂਡ ਜਿਹੜੀ ਰਾਜਧਾਨੀ ਆ ਬ੍ਰਿਟਿਸ਼ ਕੋਲੰਬੀਆ ਦੀ, ਵਿਕਟੋਰੀਆ, ਤੇ ਵਿਕਟੋਰੀਆ ਤੇ ਨਨਾਇਮੋ ਦੋ ਟਾਊਨ ਆ, ਉਹਨਾਂ ਦੇ ਵਿਚਾਲੇ ਪੈਂਦਾ ਜੀ ਪਾਲਦੀ ਪਿੰਡ। ਉੱਥੇ ਉਹਨਾਂ ਨੇ
ਇਹ ਵਸਾਇਆ ਪਾਲਦੀ ਪਿੰਡ?
ਹਾਂਜੀ, ਉਹ ਸੰਘਣਾ ਜੰਗਲ ਸੀਗਾ ਜੀ। ਉੱਥੇ ਉਹਨਾਂ ਨੇ ਜਾ ਕੇ ਜਾਪਾਨੀਆਂ ਦੀ ਇੱਕ ਮਿੱਲ ਸੀਗੀ, ਜਾਪਾਨੀ ਬੰਦੇ ਉਹ ਮਾਲਕੀ ਸੀਗੀ ਉਹਨਾਂ ਦੀ। ਤੇ ਉਸ ਮਿੱਲ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਫਿਰ ਪਾਰਟਨਰਸ਼ਿਪ ਪਾ ਲਈ। ਤੇ ਉਸ ਤੋਂ ਬਾਅਦ ਉਹ ਜਾਪਾਨੀ ਛੱਡ ਕੇ ਚਲੇ ਗਏ ਜੀ। ਇਹਨਾਂ ਨੇ ਜਿਹੜੀ ਆਲੇ ਨਾਲੇ ਤੇ ਨਿਆਣੇ ਕਾਬਜ਼ ਹੋ ਗਏ। ਤੇ ਉਦੋਂ ਜਦੋਂ ਇੰਨੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਦੇ ਕੋਲੇ ਆਪਦਾ ਜੈਟ ਜਹਾਜ਼ ਸੀਗਾ ਜੀ।
ਉਸ ਸਮੇਂ?
ਤੇ ਹਾਂਜੀ, ਆਪਦੀ ਰੇਲ ਗੱਡੀ ਸੀ ਪਰਸਨਲ ਉਹਨਾਂ ਦੇ ਕੋਲ। ਉਹ ਰੇਲ ਗੱਡੀ ਅੱਜ ਵੀ ਕੈਲੋਨਾ ਦੇ ਮਿਊਜ਼ੀਅਮ ਦੇ ਵਿੱਚ ਖੜ੍ਹੀ ਹੈ ਜੀ।
ਪੰਜਾਬ 'ਚ ਕਿੱਥੇ ਹੈ ਪਾਲਦੀ ਪਿੰਡ? ਹੁਸ਼ਿਆਰਪੁਰ?
ਇਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਹਾਂਜੀ।
ਅੱਛਾ, ਮਤਲਬ ਪਿੰਡ ਵਸਾਤਾ ਇੱਥੇ
ਪਿੰਡ ਉਸ, ਹਾਂਜੀ, ਉਹ ਬੰਦੇ ਨੇ ਜੇ ਅੱਜ ਦੇਖੀਏ ਵੀ ਜਿਹੜਾ ਵਰਕ ਪਰਮਿਟ ਆ, ਉਸ ਬੰਦੇ ਨੇ ਸ਼ੁਰੂ ਕਰਵਾਇਆ ਸੀ, ਮਾਇਓ ਸਿੰਘ ਨੇ, ਕਿਉਂਕਿ ਉਦੋਂ ਕੰਮ ਨਹੀਂ ਸੀ ਹਾਂਜੀ, ਗੋਰੇ ਨਫ਼ਰਤ ਬਹੁਤ ਜ਼ਿਆਦਾ ਕਰਦੇ ਸੀਗੇ, ਕੰਮ ਨਹੀਂ ਸੀ ਦਿੰਦੇ ਆਪਣੇ ਬੰਦਿਆਂ ਨੂੰ।
Canada 'ਚ।
ਉਸ ਬੰਦੇ ਨੇ ਆਪਦੇ ਵਕੀਲ ਖੜ੍ਹੇ ਕਰਕੇ ਸਰਕਾਰ ਨਾਲ ਲੜਾਈ ਲੜੀ ਸੀਗੀ ਜੀ। ਅੱਛਾ। ਤੇ ਵੀ ਸਾਨੂੰ ਵਰਕ ਪਰਮਿਟ ਦਿਓ ਸਾਡੇ ਬੰਦਿਆਂ ਨੂੰ, ਕਿਉਂਕਿ ਜਿਹਦੇ ਹੱਥ 'ਚ ਕੜਾ ਪਾਇਆ ਦੇਖਦੇ ਸੀਗੇ ਤੇ ਉਹਨੂੰ ਬਹੁਤ ਜ਼ਿਆਦਾ ਜਲੀਲ ਕਰਦੇ ਸੀਗੇ ਜੀ। ਅੱਛਾ। ਤੇ ਉਹਨੂੰ ਕਿਤੇ ਪਤਾ ਲੱਗਦਾ ਸੀ ਵੀ ਪੰਜਾਬੀ ਸਾਡਾ ਕੋਈ ਟੋਰਾਂਟੋ ਆ ਗਿਆ, ਕੋਈ ਹੋਰ ਆ ਗਿਆ, ਉੱਥੋਂ ਆਪਦੇ ਜਹਾਜ਼ ਤੇ ਚੱਕ ਲਿਆਉਂਦਾ ਸੀਗਾ ਜੀ।
ਅੱਛਾ, ਨਾਲ ਲੈ ਕੇ ਆਉਂਦਾ।
ਹਾਂਜੀ। ਤੇ ਉਹ ਚੱਲਦੇ ਚੱਲਦੇ ਉਦੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਕਾਨੂੰਨ ਪਾਸ ਕਰਤਾ ਜੀ ਵੀ ਉਸ ਬੰਦੇ ਨੂੰ ਕੈਨੇਡਾ ਦੀ ਧਰਤੀ ਤੇ ਪਹੁੰਚਣ ਦੇਣਾ ਜਿਹੜਾ ਸਿੱਧਾ ਆਇਆ ਉੱਥੋਂ। ਕੋਈ ਸਮੁੰਦਰੀ ਜਹਾਜ਼ ਚੱਲਦੇ ਸੀ, ਹਵਾਈ ਜਹਾਜ਼ ਚੱਲਦੇ ਨਹੀਂ ਸੀ, ਸਿੱਧਾ ਜਹਾਜ਼ ਕੋਈ ਆਉਂਦਾ ਨਹੀਂ ਸੀਗਾ ਜੀ ਡਾਇਰੈਕਟ। ਤੇ ਕਿਉਂਕਿ ਵਾਟ ਬਹੁਤ ਜ਼ਿਆਦਾ ਪੈ ਜਾਂਦੀ ਸੀਗੀ, ਰਾਹ 'ਚੋਂ ਤੇਲ ਭਰਾਉਣਾ, ਹੋਰ ਕੁਛ ਹੈ ਨਾ। ਤੇ ਫੇਰ ਉਹਦੀ ਜੇਬ ਦੇ ਵਿੱਚ $200 ਹੋਣਾ ਚਾਹੀਦਾ ਜੀ। ਉਦੋਂ ਪੈਸੇ ਦੀ ਬੜੀ ਕੀਮਤ ਸੀ, ਹਾਂਜੀ, $200 ਨਹੀਂ ਸੀ ਹੁੰਦਾ ਕਿਸੇ ਦੀ ਜੇਬ ਦੇ ਵਿੱਚ। ਤੇ ਉਦੋਂ ਫਿਰ ਬਾਬਾ ਗੁਰਦਿੱਤ ਸਿੰਘ ਬੜੇ ਧਨਾਢ ਕੋਲੇ ਦੇ ਵਪਾਰੀ ਸੀਗੇ ਜੀ।
ਅੱਛਾ, ਜਿਹੜੇ ਕਾਮਾਗਾਟਾ ਮਾਰੂ ਜਿਨ੍ਹਾਂ ਦੇ ਨਾਂ।
ਹਾਂਜੀ। ਤੇ ਸਰਹਾਲੀ ਪਿੰਡ ਆ ਜੀ, ਜਦੋਂ ਆਪਾਂ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ, ਉਹ ਰਾਹ 'ਚ ਆਉਂਦਾ ਉਹਨਾਂ ਦਾ। ਤੇ ਉੱਥੋਂ ਦੇ ਵਸਨੀਕ ਸੀਗੇ, ਉਹਨਾਂ ਨੇ ਇੱਕ ਜਾਪਾਨ, ਉਹਨਾਂ ਨੇ ਪਹਿਲਾਂ ਤਾਂ ਜਹਾਜ਼ ਦੀ ਭਾਲ ਸ਼ੁਰੂ ਕੀਤੀ ਵੀ ਕਿਰਾਏ ਦੇ ਉੱਤੇ ਕੋਈ ਜਹਾਜ਼ ਮਿਲ ਜਾਵੇ ਜੀ। ਤੇ ਉਹਨਾਂ ਨੂੰ ਜਿੰਨੇ ਹੁਣ ਕਿਉਂਕਿ ਅੰਗਰੇਜ਼ ਬ੍ਰਿਟਿਸ਼ ਸਰਕਾਰ ਦੇ ਅਧੀਨ ਸੀਗੀ ਕੰਪਨੀਆਂ, ਉਹਨਾਂ ਨੇ ਜਵਾਬ ਦਿੱਤਾ ਜੀ। ਉਸ ਟਾਈਮ ਜਾਪਾਨ ਜਿਹੜਾ ਸੀਗਾ ਇੱਕ ਧਿਰ ਬਣਿਆ ਹੋਇਆ ਸੀਗਾ ਬ੍ਰਿਟਿਸ਼ ਦੇ ਖਿਲਾਫ। ਤੇ ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ, ਉਹਨਾਂ ਤੋਂ ਜਹਾਜ਼ ਉਹਨੇ $22,000 ਮਹੀਨੇ ਦੇ ਉੱਤੇ ਕਿਰਾਏ ਤੇ ਲਿਆ।
ਉਸ ਸਮੇਂ ਲਿਆ?
ਹਾਂਜੀ, 22,000 6 ਮਹੀਨਿਆਂ ਲਈ, 6 ਮਹੀਨੇ ਲਈ $22,000। ਹਾਂਜੀ। ਤੇ ਉਹ ਜਹਾਜ਼ ਦਾ ਨਾਂ ਅਰਦਾਸ ਕਰਕੇ ਗੁਰੂ ਸਾਹਿਬ ਅੱਗੇ ਉਹਨਾਂ ਨੇ ਗੁਰੂ ਨਾਨਕ ਜਹਾਜ਼ ਰੱਖਿਆ ਜੀ ਉਹਦਾ ਨਾਂ। ਹੁਣ ਵੀ ਸਾਡੇ ਬਹੁਤ ਇਤਿਹਾਸਕਾਰ ਉਹਨੂੰ ਕਾਮਾਗਾਟਾ ਮਾਰੂ ਕਹੀ ਜਾਂਦੇ ਆ। ਤੇ ਪਿੱਛੇ ਉਸ ਜਹਾਜ਼ ਦੀ ਇਹਨਾਂ ਵਰ੍ਹੇਗੰਢ ਮਨਾਈ ਗਈ ਹੈ ਜੀ ਵੈਨਕੂਵਰ।
ਜਿਹੜੀ ਇਹ ਵੈਨਕੂਵਰ ਯਾਦਗਾਰ ਬਣੀ ਹੋਈ ਉਹੀ ਹੈ ਨਾ?
ਹਾਂਜੀ, ਉੱਥੇ ਉਸ ਯਾਦਗਾਰ ਤੇ 1.5-2 ਮਹੀਨੇ ਪਹਿਲਾਂ ਮੈਂ ਵੀ ਉਸ ਪ੍ਰੋਗਰਾਮ ਤੇ ਗਿਆ ਸੀ, ਸਮਾਗਮ ਤੇ, ਤੇ ਉੱਥੇ ਇੱਕ ਮਤਾ ਵੀ ਪਾਸ ਕੀਤਾ ਵੀ ਉਹਨੂੰ ਗੁਰੂ ਨਾਨਕ ਜਹਾਜ਼ ਦੇ ਨਾਂ ਨਾਲ ਜਾਣਿਆ ਜਾਵੇ ਜੀ।
ਹੂੰ
ਤੇ ਕਿਉਂਕਿ ਕਾਮਾਗਾਟਾ ਮਾਰੂ ਦਾ ਨਾਂ ਉਹਨਾਂ ਨੇ ਚੇਂਜ ਕਰਤਾ ਸੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰਕੇ।
ਹੂੰ
ਤੇ ਉਹ ਜਹਾਜ਼ ਉਹਨਾਂ ਨੇ ਹਾਂਗਕਾਂਗ ਤੋਂ ਕੁਝ ਪੰਜਾਬੀ ਸੀ ਉੱਥੋਂ ਭਰੇ, ਉੱਥੋਂ ਇੰਡੀਆ ਤੋਂ ਭਰੇ, ਉਹ ਲਿਆ ਕੇ ਇੱਥੇ ਜਦ ਵੈਨਕੂਵਰ ਆ ਕੇ ਖੜੇ ਡਾਊਨਟਾਊਨ ਦੇ ਕੋਲੇ ਜੀ। ਤੇ ਇੱਧਰ ਸਰਕਾਰ ਨੇ ਉਹਨਾਂ ਨੂੰ ਉਤਰਨ ਦਾ ਹੁਕਮ ਨਹੀਂ ਦਿੱਤਾ ਵੀ ਕਿਸੇ ਨੂੰ ਥੱਲੇ ਨਹੀਂ ਉਤਰਨ ਦੇਣਾ ਜੀ।
ਹੂੰ।
ਤੇ ਉਹ 2.5 ਮਹੀਨੇ ਜਹਾਜ਼ ਖੜਾ ਰਿਹਾ। ਉਸ ਜਹਾਜ਼ ਦੇ ਵਿੱਚ ਇਹਨਾਂ ਨੇ ਵਕੀਲ ਖੜੇ ਕੀਤੇ ਜੀ। ਉਦੋਂ ਇਹਨਾਂ ਦੀ ਹਾਇਰ ਕੋਰਟ ਸੀਗੀ ਲੰਡਨ ਦੇ ਵਿੱਚ, ਸੁਪਰੀਮ ਕੌਂਸਲ ਕਹਿੰਦੇ ਸੀਗੇ ਜੀ ਉਹਨੂੰ, ਉੱਥੇ ਤੱਕ ਕੇਸ ਚੱਲਿਆ ਜੀ ਬਕਾਇਦਾ।
ਅੱਛਾ, ਜਿਹੜੇ ਪੰਜਾਬੀ ਉਦੋਂ ਮਤਲਬ ਆਏ ਸੀ ਉਹਨਾਂ ਦਾ ਹੈ?
ਜਿਹੜੇ ਪੁਰਾਣੇ ਹਾਂਜੀ ਬੰਦੇ ਸੀਗੇ, ਉਹਨਾਂ ਨੇ ਵਕੀਲ ਖੜੇ ਕੀਤੇ ਸੀ ਆਪਦੇ, ਤੇ ਸੁਪਰੀਮ ਕੌਂਸਲ ਤੱਕ ਕੇਸ ਚੱਲਿਆ। ਉੱਥੋਂ ਹਾਰ ਕੇ, ਕਿਉਂਕਿ ਸਰਕਾਰ ਉਹਨਾਂ ਦੀ ਸੀਗੀ ਜੀ, ਤੇ ਉਹਨਾਂ ਨੇ ਫਿਰ ਉਸ ਜਹਾਜ਼ ਨੂੰ ਵਾਪਸ ਮੋੜਨ ਦੇ ਹੁਕਮ ਦੇ ਦਿੱਤੇ। ਉਹ ਜਹਾਜ਼ ਦੇ ਵਿੱਚ ਇੱਕ ਗੱਲ ਮੈਂ ਹੋਰ ਦੱਸ ਦੇਣੀ ਚਾਹੁੰਦਾ, ਉਸ ਜਹਾਜ਼ 'ਚ ਹਥਿਆਰਬੰਦ ਬਗਾਵਤ ਕਰਨ ਦੇ ਵੀ ਇਰਾਦੇ ਜਿਹੜੀ ਧਾਰ ਲਏ ਸੀਗੇ ਯਾਤਰੀਆਂ ਨੇ।
ਅੱਛਾ, ਮਤਲਬ ਉੱਤਰ ਨਹੀਂ ਦਿੱਤੇ ਉਹ ਜਿਹੜੇ ਆਏ ਸੀ, ਹਨਾ ਮੇਨ?
ਹਾਂਜੀ, ਤੇ ਵਿੱਚ ਸੀਗਾ ਕੁਝ ਬੰਦਿਆਂ ਦਾ ਵੀ ਵਿੱਚ ਹਥਿਆਰ ਪਹੁੰਚਾ ਦਈਏ ਤਾਂ ਕਿ ਸਰਕਾਰ ਨਾਲ ਸਿੱਧੀ ਟੱਕਰ ਲਈ ਜਾ ਸਕੇ।
ਅੱਛਾ, ਉਦੋਂ।
ਹਾਂਜੀ, ਤੇ ਉਹ ਕੁਝ ਬੰਦੇ ਫੜੇ ਵੀ ਗਏ ਸੀ। ਸੁਮਸ ਦਰਿਆ ਆਉਂਦਾ ਜਦ ਪੈਪਸਪੋਰਟ ਦੇ ਕੋਲ ਦੀ ਲੰਘਦੇ ਆ, ਉਸ ਬਾਰਡਰ ਪਾਰ ਕਰਦੇ ਅਮਰੀਕਾ ਵਾਲੇ ਪਾਸੇ ਫੜੇ ਗਏ ਸੀਗੇ ਜੀ। ਤੇ ਚਲੋ ਕਾਮਯਾਬ ਨਹੀਂ ਹੋਏ। ਫਿਰ ਉਦੋਂ ਬਾਅਦ ਸਰਕਾਰ ਦੇ ਨਾਲ ਫਿਰ ਟੇਬਲ ਟਾਕ ਹੋਈ ਤੇ ਵੀ ਅਸੀਂ ਸਾਨੂੰ ਵਾਪਸ ਜਾਣ ਦਾ ਕਿਰਾਇਆ ਦਿਓ, ਸਾਡੇ ਕੋਲੇ ਪੈਸੇ ਹੈ ਨਹੀਂਗੇ। ਤੇ ਇਹਨਾਂ ਨੇ ਫਿਰ ਪਹਿਲਾਂ ਤਾਂ ਮੰਨਦੇ ਨਹੀਂ ਸੀ, ਫਿਰ ਹਾਂਗਕਾਂਗ ਜਿੱਥੋਂ ਜਹਾਜ਼ ਤੁਰਿਆ ਸੀ ਉੱਥੋਂ ਤੱਕ ਦਾ ਕਿਰਾਇਆ ਦੇਤਾ ਵੀ ਤੁਹਾਨੂੰ ਉੱਥੋਂ ਤੱਕ ਦਾ ਦੇ ਦਿੰਦੇ ਹਾਂ।
ਅੱਛਾ।
ਉਹ ਜਦੋਂ ਜਹਾਜ਼ ਵਾਪਸ ਗਿਆ ਜੀ, ਜਾ ਕੇ ਕਲਕੱਤੇ ਬਜਬਜ ਘਾਟ ਦੇ ਉੱਤੇ ਲੱਗਿਆ ਤੇ ਉੱਥੇ ਬ੍ਰਿਟਿਸ਼ ਸਰਕਾਰ ਸੀਗੀ, ਇਹਨਾਂ ਨੇ ਗੋਲੀ ਚਲਾਤੀ ਜੀ। ਤੇ ਉੱਥੇ ਕੁਝ ਬੰਦੇ ਸ਼ਹੀਦ ਹੋ ਗਏ, ਕੁਝ ਫੱਟੜ ਹੋ ਗਏ।
ਉਹਨਾਂ ਦੀ ਯਾਦਗਾਰ ਮਨਾਉਂਦੇ ਮੇਰੇ ਖਿਆਲ ਨਾਲ ਟਰੂਡੋ ਸਰਕਾਰ ਨੇ ਮਾਫੀ ਵੀ ਮੰਗੀ ਹੈ ਨਾ ਜੀ?
ਉਹਨਾਂ ਦਾ ਹਾਂਜੀ ਹਾਂਜੀ ਮਾਫੀ ਮੰਗੀ ਸੀ। ਇਸੇ ਪਾਰਕ ਦੇ ਵਿੱਚ ਪ੍ਰੋਗਰਾਮ ਹੋਇਆ ਸੀਗਾ ਜੀ।
ਅੱਛਾ, ਠੀਕ ਹੈ।
ਸਟੀਫਨ ਹਾਰਪਰ ਪ੍ਰਧਾਨ ਮੰਤਰੀ ਸੀਗੇ ਉਦੋਂ, ਤੇ ਉਹਨਾਂ ਨੇ ਮਾਫੀ ਮੰਗੀ ਸੀ ਜਨਤਕ ਤੌਰ ਤੇ ਵੀ ਬਹੁਤ ਵੱਡੀ ਭੁੱਲ ਹੋਈ ਸੀਗੀ ਉਦੋਂ। ਤੇ ਅੱਜ ਉਸ ਬਜਬਜ ਘਾਟ ਦੇ ਸ਼ਹੀਦਾਂ ਦੀ ਵੀ ਯਾਦਗਾਰ ਯਾਦ ਹੈਗੀ ਹੈ ਜੀ।
ਇਹ ਇੱਥੇ ਵੀ ਕਾਫੀ ਉਹ ਮਨਾਉਂਦੇ ਆ ਨਾ ਵੱਡੇ ਪੱਧਰ ਤੇ ਹਰ ਸਾਲ।
ਹਾਂਜੀ, ਇੱਥੇ ਹਾਂਜੀ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਜੀ। ਤੇ ਕਾਫੀ ਮਤੇ ਵੀ ਪਾਸ ਹੋਏ ਆ। ਨਿਊ ਵੈਸਟਮਿੰਸਟਰ ਵਾਈਟ ਰੌਕ ਦੀ ਸਿਟੀ ਕੌਂਸਲ ਨੇ ਮਤੇ ਪਾਸ ਕੀਤੇ ਆ ਜੀ ਤੇ ਉਹਨਾਂ ਦੇ ਹੱਕ ਦੇ ਵਿੱਚ। ਤੇ
ਅੱਛਾ, ਜਿੱਦਾਂ ਪਾਲ ਜੀ ਦਾ ਤੁਸੀਂ ਜ਼ਿਕਰ ਕਰ ਲਿਆ, ਇੱਕ ਕਾਮਾਗਾਟਾ ਮਾਰੂ, ਇਹ ਪੰਜਾਬੀਆਂ ਉਹਨਾਂ ਨਾਲ ਜੁੜਿਆ ਹੋਇਆ ਹੈ ਨਾ ਗਾਥਾ ਇਹਦੀ।
ਹਾਂਜੀ,
ਹੋਰ ਬੁੱਕ 'ਚ ਕੀ ਕੀ ਜ਼ਿਕਰ ਕੀਤਾ?
ਉਹਦੇ ਵਿੱਚ ਇੱਕ ਵਿਕਟੋਰੀਆ ਬਾਰੇ ਹੈ ਜੀ। ਵਿਕਟੋਰੀਆ ਦੇ ਵਿੱਚ ਇੱਕ ਬਹੁਤ ਵੱਡਾ ਫੁੱਲਾਂ ਦੀ ਘਾਟੀ ਹੈ ਜੀ।
ਹੂੰ
ਤੇ ਉਹਦੇ ਵਿੱਚ ਉਹ ਇਟਾਲੀਅਨ ਜੋੜਾ ਸੀਗਾ ਜੀ, ਉਹਨਾਂ ਨੇ ਇੱਕ ਆਪਦੇ ਜਿਹੜੀ ਘਰੇਲੂ ਬਗੀਚੀ ਤਿਆਰ ਕੀਤੀ ਸੀ, ਉਹ ਬਹੁਤ ਵੱਡਾ ਬੁੱਚਰਟ ਗਾਰਡਨ ਕਹਿੰਦੇ ਜੀ, ਉਹਨਾਂ ਦਾ ਸਰਨੇਮ ਸੀਗਾ ਜੀ, ਮੈਂ ਗੋਤ ਕਹਿ ਦਿੰਦੇ ਆਪਾਂ।
ਹੂੰ
ਤੇ ਉਹ ਬਹੁਤ ਵੱਡਾ, ਉਹ ਦੇਖਣ ਯੋਗ ਆ ਜੀ, ਪੂਰਾ ਜਾਣੀ ਵਿਸ਼ਵ ਭਰ ਦੇ ਲੋਕ ਉਹਨੂੰ ਦੇਖਣ ਆਉਂਦੇ ਆ ਜੀ।
ਹੂੰ
ਤੇ ਜਿਹੜੀ ਵਿਕਟੋਰੀਆ ਨੂੰ ਜਦੋਂ ਆਪਾਂ ਜਾਂਦੇ ਆ, ਜਿਹੜਾ ਫੈਰੀ ਦੇ ਰਾਹੀਂ ਜਾਂਦਾ ਜੀ, ਤੇ ਉਹ ਬੜਾ ਜਾਣੀ ਇੱਕ ਤਰ੍ਹਾਂ ਦਾ ਜੰਨਤ ਵਰਗਾ ਹੀ ਹੈ ਜੀ ਸਾਰਾ ਉਹ ਅਨੁਭਵ ਬੜਾ ਵਧੀਆ ਜੀ ਦੇਖਣ ਵਾਲਾ, ਉਹਨਾਂ ਬਹੁਤ ਲੋਕ ਦੇਖਣ ਆਉਂਦੇ ਆ।
ਹੂੰ ਹੂੰ ਹਾਂ, ਇਹ ਤਾਂ ਹੈ। ਹੂੰ ਹੂੰ
ਤੇ ਉਸ ਤੋਂ ਬਿਨਾਂ ਇੱਕ ਹੈਗਾ ਜੀ ਰਾਇਲ ਕੈਨੇਡੀਅਨ ਮਿੰਟ ਆ, ਜਿੱਥੇ ਵਿਸ਼ਵ ਦੇ 70 ਦੇਸ਼ਾਂ ਦੇ ਸਿੱਕੇ ਬਣਦੇ ਆ ਜੀ, ਉਹ ਵਿਨੀਪੈਗ ਦੇ ਵਿੱਚ ਆ।
ਹੂੰ ਹਾਂ, ਉਹ ਤੁਸੀਂ, ਹਾਂ, ਉਹ ਵੀ ਮੈਂ ਪੜ੍ਹੀ ਹੈ ਕਿਤਾਬ।
ਹਾਂਜੀ, ਤੇ ਉੱਥੇ ਭਾਰਤ ਦੇ ਵੀ ਸਿੱਕੇ ਬਣਦੇ ਆ। ਮੈਂ ਉਹ ਖੁਦ ਜਿਹੜੀਆਂ ਚੀਜ਼ਾਂ ਇਹ ਕਿਤਾਬ ਦੇ ਵਿੱਚ ਸ਼ਾਮਲ ਕੀਤੀਆਂ ਜੀ, ਉਹ ਚੀਜ਼ਾਂ ਮੈਂ ਖੁਦ ਆਪ ਦੇਖ ਚੁੱਕਿਆ ਜੀ, ਸਾਰੀਆਂ ਜਾ ਕੇ ਦੇਖੀਆਂ ਜੀ। ਤੇ ਉਸ ਤੋਂ ਬਿਨਾਂ ਇੱਕ ਉੱਥੇ ਮਿਊਜ਼ੀਅਮ ਆ ਜੀ ਵਿਨੀਪੈਗ ਦੇ ਵਿੱਚ। ਉਸ ਮਿਊਜ਼ੀਅਮ ਦੇ ਵਿੱਚ ਸਾਡੇ ਸਿੱਖਾਂ ਦੇ ਵਿੱਚ ਸਤਿਕਾਰਤ ਹਸਤੀ ਸਰਦਾਰ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਤਸਵੀਰ ਲੱਗੀ ਹੋਈ ਆ।
ਹਾਂ, ਜਸਵੰਤ ਸਿੰਘ ਖਾਲੜਾ ਜੀ ਦੀ ਫੋਟੋ ਲੱਗੀ ਹੈ ਨਾ।
ਹਾਂਜੀ, ਤੇ ਉਹ ਕਾਫੀ ਉਹਦੇ ਬਾਰੇ ਵੀ ਜਾਣਕਾਰੀ ਕਾਫੀ ਹੈ ਜੀ।
ਹਾਂ, ਇਹ ਆਪਾਂ ਚਲੋ ਗੱਲ ਚੱਲਦੀ ਆ, ਹੁਣ ਉਹਨਾਂ ਦੀ ਫਿਲਮ ਆ ਰਹੀ ਹੈ ਜਿਹੜੀ ਉਹਨਾਂ ਦੇ ਨਾਂ ਤੇ, ਤੁਹਾਨੂੰ ਪਤਾ ਉਹ ਦਲਜੀਤ ਨੇ ਬਣਾਈ ਆ, ਉਹ 'ਚ ਕਹਿੰਦੇ ਕੱਟ ਬਹੁਤ ਜ਼ਿਆਦਾ ਲੱਗ ਗਏ, ਬੜਾ ਇਹ ਤੇ ਇਹ ਇਸ਼ੂ ਤੇ ਹੈ ਨਾ
ਹਾਂਜੀ ਹਾਂਜੀ, ਉਹ ਜਾਣੀ ਆਪਾਂ ਫਿਲਮ ਦਾ ਜਿਵੇਂ ਕਹਿੰਦੇ ਆਧਾਰ ਹੀ ਖਤਮ ਕਰਤਾ ਜੀ ਇਸ ਭਾਰਤ ਸਰਕਾਰ ਨੇ ਵੀ।
ਅਦਾਰੀ ਖਤਮ ਕਰ। ਹਾਲਾਂਕਿ ਹਿਊਮਨ ਰਾਈਟਸ ਨਾਲ ਜੁੜਿਆ ਹੋਇਆ ਬਹੁਤ ਵੱਡਾ ਇਸ਼ੂ ਹੈ, ਹਨਾ।
ਹਾਂਜੀ, ਬਿਲਕੁਲ ਜੀ। ਤੇ ਬਾਕੀ ਕਾਮਾਗਾਟਾ ਮਾਰੂ ਦੇ ਜੋ ਮੁਸਾਫਰਾਂ ਦੇ ਨਾਂ ਨੇ, ਬਾਬਾ ਗੁਰਦਿੱਤ ਸਿੰਘ ਨੇ ਆਪ ਖੁਦ ਇੱਕ ਕਿਤਾਬ ਲਿਖੀ ਸੀਗੀ ਜੀ 1922 ਦੇ ਵਿੱਚ, ਉਹ ਜ਼ਬਤ ਕਰ ਲਈ ਸੀ ਅੰਗਰੇਜ਼ ਸਰਕਾਰ ਨੇ, ਤੇ ਉਹ ਦੁਬਾਰੇ ਛਪੀ ਹੈ ਜੀ।
ਹੂੰ
ਤੇ ਉਹਦਾ ਡਾਕਟਰ ਗੁਰਦੇਵ ਸਿੰਘ ਸਿੱਧੂ ਹੈ ਜੀ ਇਤਿਹਾਸਕਾਰ, ਉਹਨਾਂ ਨੇ ਉਹ ਬੜੇ ਵਧੀਆ ਤਰੀਕੇ ਨਾਲ ਛਪਵਾਈ ਹੈ ਜੀ ਦੁਬਾਰੇ ਕਿਤਾਬ ਉਹ।
ਅੱਛਾ,
ਤੇ ਉਸ ਕਿਤਾਬ ਦੇ ਵਿੱਚ 376 ਯਾਤਰੀਆਂ ਦਾ ਮੁਸਾਫਰ ਯਾਤਰੀਆਂ ਦਾ ਜ਼ਿਕਰ ਕੀਤਾ ਹੋਇਆ ਜੀ ਉਹਨਾਂ ਨੇ।
ਮੇਰੇ ਖਿਆਲ ਡਾਕਟਰ ਗੁਰਦੇਵ ਸਿੰਘ ਹੁਣ ਜਿਹੜੇ ਉਹਨਾਂ ਨੇ ਲਿਖਣੀ ਹੈ ਨਾ ਬੁੱਕ ਇੱਕ ਜਿਹੜੀ ਆਪਣੇ ਗੰਗਾ ਸਾਗਰ ਬਾਰੇ ਜਾਂ
ਉਹ ਆਏ ਸੀਗੇ ਜੀ। ਹਾਂਜੀ, ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਇੱਕ ਯਾਦਗਾਰ, ਹਾਂਜੀ, ਰਾਏ ਕੱਲਾ ਜੀ ਨੂੰ ਭੇਟ ਕੀਤੀ ਸੀ ਆਪਣੀ ਇੱਕ ਯਾਦ।
ਰਾਏ ਕੱਲਾ ਜੀ ਦੇ ਪਰਿਵਾਰ ਬਾਰੇ।
ਤੇ ਉਸ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਏ ਅਜੀਜ਼ੁੱਲਾ ਜੀ ਇੱਥੇ ਸਰੀ ਦੇ ਵਿੱਚ ਰਹਿੰਦੇ ਨੇ।
ਹੂੰ
ਤੇ
ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਰਾਏ ਅਜੀਜ਼ੁੱਲਾ ਜੀ ਨੂੰ ਵੀ ਮਿਲੇ ਸੀ। ਉਹਨਾਂ ਨੇ ਦੱਸਿਆ ਸਾਨੂੰ ਕਿ ਡਾਕਟਰ ਗੁਰਦੇਵ ਸਿੰਘ ਜਿਹੜੇ ਨੇ ਉਹ ਮਤਲਬ ਇਸ ਇਤਿਹਾਸਕ ਉਹਦੇ ਤੱਥਾਂ ਬਾਰੇ ਖੋਜ ਕਰਕੇ ਇੱਕ ਕਿਤਾਬ ਲਿਖਣ ਜਾ ਰਹੇ ਆ। ਅੱਜ ਮੈਂ ਤੇ ਗੁਰਪ੍ਰੀਤ ਉਹਨਾਂ ਨੂੰ ਵੀ ਮਿਲੇ ਸੀਗੇ, ਹੋਰ ਵੀ Vasda Punjab ਦੀ ਇੱਥੋਂ ਦੀ ਜਿਹੜੀ ਟੀਮ ਆ ਉਹ ਵੀ ਸੀਗੇ। ਤੇ ਅਸੀਂ ਸੋਚਿਆ ਵੀ ਅੱਜ ਇਕੱਠੇ ਹੋਏ ਆ ਤਾਂ ਚਲੋ ਬੈਠ ਕੇ ਪਾਰਕ 'ਚ ਚਰਚਾ ਵੀ ਕਰ ਲਈਏ ਤੇ ਖਾਸ ਕਰ ਜਿਹੜੀਆਂ ਇਤਿਹਾਸਕ ਇੱਥੋਂ ਦੀਆਂ ਯਾਦਾਂ ਨੇ ਉਹਨਾਂ ਤੇ ਚਰਚਾ ਕਰ ਲਈਏ। ਔਰ ਡਾਕਟਰ ਸਾਹਿਬ, ਅੱਛਾ, ਉਹਦਾ ਵੀ ਉਹਨਾਂ ਨੇ ਜਿਹੜੀ ਉਹ ਕਾਮਾਗਾਟਾ ਮਾਰੂ ਵਾਲੀ ਬੁੱਕ
ਹਾਂਜੀ, ਉਹ ਹਾਂਜੀ, ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਦੀ ਗਾਥਾ ਉਹਨਾਂ ਨੇ ਉਹ ਕਿਉਂਕਿ ਉਦੋਂ ਬਾਬਾ ਗੁਰਦਿੱਤ ਸਿੰਘ ਨੇ ਪੰਜਾਬੀ ਦੇ ਵਿੱਚ ਨਹੀਂ ਸੀ ਉਹ ਸ਼ਾਇਦ ਲਿਖੀ, ਉਹ ਉਰਦੂ ਵਗੈਰਾ ਚੱਲਦਾ ਸੀਗਾ ਉਦੋਂ, ਤੇ ਉਹਨਾਂ ਨੇ ਲੱਤਾ ਕਰਕੇ ਉਹ ਕਿਤਾਬ ਲਿਖੀ ਹੈ ਜੀ।
ਅੱਛਾ ਅੱਛਾ,
ਪਿੱਛੇ ਜੇ ਰਿਲੀਜ਼ ਵੀ ਕੀਤੀ ਸਮਾਗਮ ਦੇ ਵਿੱਚ ਉਹ।
ਤੇ ਗੁਰਪ੍ਰੀਤ, ਜੇ ਚਲੋ ਆਪਾਂ ਇਹਦੇ ਨਾਲ ਨਾਲ ਗੱਲ ਕਰ ਲਈਏ, ਮੌਜੂਦਾ ਵਿਦਿਆਰਥੀਆਂ ਦਾ ਭਵਿੱਖ ਕਿਵੇਂ ਦੇ?
ਵਿਦਿਆਰਥੀਆਂ ਦਾ ਭਵਿੱਖ, ਆਪਾਂ ਬਹੁਤ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਹੈ ਔਖਿਆਈ ਵਾਲਾ ਹੀ ਆ, ਪਰ ਇੰਨੀ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਸੌਖਾ ਆ ਜਾਊਗਾ।
ਬਹੁਤ ਜ਼ਿਆਦਾ ਤੂਲ ਨਹੀਂ ਦਿੱਤੀ ਜਾ ਰਹੀ।
ਮੀਡੀਆ ਵੱਲੋਂ ਤੂਲ ਬਾਹਲਾ ਜ਼ਿਆਦਾ ਦਿੱਤਾ ਜਾ ਰਿਹਾ ਜੀ, ਤਾਂ ਕਿ ਉਹਨਾਂ ਦੇ ਹੌਸਲੇ ਸਿੱਟੇ ਜਾ ਸਕਣ, ਪਰ ਐਡੀ ਗੱਲ ਨਹੀਂ। ਵਿਦਿਆਰਥੀ ਬਹੁਤ ਸੰਘਰਸ਼ ਕਰਦੇ ਜੀ, ਦੋ ਦੋ ਜੋਬਾਂ ਵੀ ਕਰਦੇ ਹਨ।
ਵਿਦਿਆਰਥੀ ਇੱਥੋਂ ਦੇ ਬਹੁਤ ਜ਼ਿਆਦਾ ਸੰਘਰਸ਼ ਕਰਦੇ, ਪੰਜਾਬ ਦੇ ਜਾਂ ਕਹਿ ਲਓ ਜਾਂ ਹੋਰ ਸਟੇਟਾਂ ਤੋਂ ਵੀ ਇੱਥੇ ਹੈਗੇ ਆ, ਉਹ ਵਧੀਆ ਆਪਦੀ ਲਾਈਫ, ਚਲੋ ਠੀਕ ਹੈ, ਹੁਣ ਸਮੱਸਿਆਵਾਂ ਤਾਂ ਹੈਗੀਆਂ, ਜੂਝਣਾ ਤਾਂ ਪੈ ਰਿਹਾ, ਪਰ ਹਾਰਦੇ ਤਾਂ ਨਹੀਂ ਉਹ ਲੋਕ।
ਤੇ ਬਿਲਕੁਲ ਜੀ, ਬਹੁਤ ਵਧੀਆ, ਬਿਲਕੁਲ ਜੀ। ਨਹੀਂ, ਉਹ ਜੂਝਣ ਦੀ ਇਸ ਤਰ੍ਹਾਂ ਜੀ, ਜਦੋਂ ਹੁਣ ਆਪਣੇ ਇੰਡੀਆ 'ਚ ਆਉਂਦੇ ਆ, ਉੱਥੇ ਬਹੁਤ ਸੌਖੇ ਹੁੰਦੇ ਆ ਜੀ ਵਿਦਿਆਰਥੀ, ਕਿਉਂਕਿ ਨਾ ਤਾਂ ਮਾਪੇ ਕੰਮ ਕਿਸੇ ਲਾਉਂਦੇ ਆ।
ਹਾਂ,
ਇੱਥੇ ਆ ਕੇ ਕੈਨੇਡਾ ਇੱਕ ਜ਼ਿੰਦਗੀ ਜਿਉਣੀ ਸਿਖਾ ਦਿੰਦਾ ਜੀ ਹਰੇਕ ਬੰਦੇ ਨੂੰ। ਇੱਕ ਵਾਰੀ ਤਾਂ ਔਖਿਆਈ ਹਰੇਕ ਨੂੰ ਆਉਂਦੀ ਹੈ ਜੀ।
ਇਹ ਤਾਂ ਹੈ। ਵਰਕ ਕਲਚਰ ਤਾਂ ਹੈਗਾ ਹਨਾ।
ਹਾਂ, ਵਰਕ ਕਲਚਰ ਹੈਗਾ ਜੀ, ਕੰਮ ਕਰਨਾ ਸਿਖਾ ਦਿੰਦੇ ਆ ਜੀ ਕਿਵੇਂ।
ਜਿਵੇਂ ਉੱਥੇ ਤਾਂ ਅਸੀਂ ਡੱਕਾ ਨਹੀਂ ਤੋੜਦੇ ਜਿਹਨੂੰ ਕਹਿ ਲਈਏ ਪੰਜਾਬੀ, ਫਿਰ ਇੱਥੇ ਆ ਕੇ ਬੰਦਾ ਜਦੋਂ ਆਪ ਕਰਨਾ ਪੈਂਦਾ ਬੰਦਾ।
ਹਾਂਜੀ, ਬਿਲਕੁਲ ਬਿਲਕੁਲ। ਉਹ ਥੋੜ੍ਹੀ ਜਿਹੀ ਔਖਿਆਈ ਤਾਂ ਆਉਂਦੀ ਆ, ਪਰ ਕੋਈ ਐਡੀ ਗੱਲ ਨਹੀਂ ਹੈਗੀ ਵੀ ਇਹ ਲੰਮਾ ਟਾਈਮ ਚੱਲਣ ਵਾਲੇ ਕੰਮ ਨਹੀਂ ਜੀ, ਕਿਉਂਕਿ ਵੱਡੀਆਂ ਸਰਕਾਰਾਂ ਨੇ ਜੀ, ਵੱਡੀ ਕੰਟਰੀਆਂ ਨਾ, ਇਹ ਸਭ ਸੰਭਲ ਲੈਣਗੀਆਂ ਜੀ।
ਮਤਲਬ ਜਿਹੜੀ ਆਰਥਿਕਤਾ ਵਾਲੀ ਬਹੁਤ ਵੱਡੇ ਪੱਧਰ ਤੇ ਐਵੇਂ ਬਿਨਾਂ ਰੌਲਾ ਪਾਇਆ ਜਾ ਰਿਹਾ, ਉਹ ਸਥਿਰਤਾ ਤਾਂ ਹਨਾ, ਸਥਿਰ ਹੋ ਜੂ ਜਲਦੀ।
ਉਹ ਅਫਵਾਹਾਂ ਹੀ ਨੇ ਜੀ, ਐਡੀ ਨਹੀਂ ਕੋਈ ਗੱਲ। ਹਾਂਜੀ, ਹੋ ਜਾਣਾ ਜੀ, ਪੈਰਾਂ ਸਿਰ ਹੋ ਜਾਣਾ ਕੈਨੇਡਾ ਦੁਬਾਰੇ, ਐਂ ਨਹੀਂ ਗੱਲ।
ਔਰ ਵਿਦਿਆਰਥੀਆਂ ਦਾ ਵੀ ਭਵਿੱਖ ਜਿਹੜੇ ਸੈੱਟ ਹੈਗੇ ਵਿਦਿਆਰਥੀ, ਚਲੋ ਇੱਕ ਗੱਲਾਂ ਕਈ ਗੱਲਾਂ ਹੈਗੀਆਂ ਵੀ ਨੇ, ਜਿਵੇਂ ਵਿਦਿਆਰਥੀ ਜਿਹੜੇ ਆਏ ਤਾਂ ਦੇਖੋ ਇੱਥੇ ਵਸਣ ਲਈ ਆ ਉਹ ਹਨਾ, ਉਹ ਮਾਪਿਆਂ ਨੇ ਵੀ ਜੇ ਕਹਿ ਲਈਏ ਪੈਸਾ ਖਰਚਿਆ, ਉਹਨਾਂ ਦਾ ਸੁਪਨਾ ਤਾਂ ਇੱਥੇ ਵਸਣਾ ਹੀ ਆ।
ਹਾਂਜੀ, ਬਿਲਕੁਲ
ਤੇ ਚਲੋ ਇੱਕ ਪੜ੍ਹਾਈ ਦਾ ਜਰੀਆ ਕਹਿ ਸਕਦੇ ਹਾਂ ਆਪਾਂ ਹਨਾ, ਕਿਸੇ ਵੇਲੇ ਜੇ ਦੇਖੀਏ ਤਾਂ ਪੰਜਾਬੀ ਬੜੇ ਹਰ ਹਰਬਾ ਜਰਬਾ ਪਰਤ ਕੇ ਇੱਥੇ ਆਉਂਦੇ ਰਹੇ ਆ ਹਨਾ।
ਕੈਨੇਡਾ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜੀ ਪੰਜਾਬੀਆਂ ਨੇ ਜੀ, ਲੋਕੀ ਵੱਡੇ ਵੱਡੇ ਬਿਜ਼ਨਸ ਸ਼ੁਰੂ ਕੀਤੇ ਆ, ਲੋਕਾਂ ਨੂੰ ਰੁਜ਼ਗਾਰ ਦੇ ਰਹੇ ਆ ਨਾ।
ਔਰ ਵਿਦਿਆਰਥੀਆਂ ਦਾ ਵੀ ਕਿਤੇ ਦੇਖ ਲਈਏ ਇੱਥੋਂ ਦੀ ਆਰਥਿਕਤਾ ਨੂੰ ਜੇ ਕਹਿ ਲਈਏ ਵੱਡਾ ਹੁਲਾਰਾ ਵਿਦਿਆਰਥੀਆਂ ਦੀਆਂ ਫੀਸਾਂ ਹੈ।
ਬਿਲਕੁਲ। ਨਹੀਂ, ਇੱਕ ਹੋਰ ਗੱਲ ਮੈਂ ਸਾਹਮਣੇ ਲਾਉਣੀ ਚਾਹੁੰਦਾ ਵੀ ਜਿੰਨੇ ਮੈਕਡੋਨਲਡ ਹੋ ਗਏ, ਟਿਮ ਹੋਰਟਨ ਹੋ ਗਏ, ਜਿਨ੍ਹਾਂ ਦੇ ਅੱਗੇ ਸਵੇਰ ਤੋਂ ਭੀੜਾਂ ਜੁੜਨੀਆਂ ਸ਼ੁਰੂ ਹੋ ਜਾਂਦੀਆਂ, ਕੋਈ ਵੀ ਕੈਨੇਡਾ ਦਾ ਜਿਹੜਾ ਇੱਥੋਂ ਜੰਮਪਲ ਬੱਚਾ ਜਾਂ ਕੋਈ ਗੋਰਿਆਂ ਦੇ ਬੱਚੇ ਉਹਨਾਂ ਤੇ ਕੰਮ ਨਹੀਂ ਕਰਦੇ, ਉਹਨਾਂ ਤੇ ਸਿਰਫ ਆਪਣੇ ਬੱਚੇ ਕੰਮ ਕਰਦੇ ਆ।
ਹਾਂ
ਤੇ ਹਾਂਜੀ, ਉਹ ਸਟੋਰ ਖੜ ਜਾਣਗੇ ਜੇ ਆਪਣੇ ਬੱਚੇ ਹੀ ਆਉਣੋਂ ਬੰਦ ਹੋ ਗਏ ਨਾ ਪਿੱਛੋਂ।
ਹਾਂ, ਵਿਦਿਆਰਥੀ ਕੰਮ ਕਰਦੇ ਆ ਨਾ, ਇਹ ਤਾਂ ਗੱਲ ਹੈ ਤੁਹਾਡੀ ਸਹੀ ਹੈ।
ਹਾਂਜੀ
ਮਤਲਬ ਵਿਦਿਆਰਥੀ ਜਿੱਥੇ ਪੜ੍ਹਾਈ ਕਰਦੇ ਆ ਨਾਲ ਨਾਲ ਮਤਲਬ ਹਰ ਥਾਂ ਤੇ ਕੰਮ ਲਈ ਵੀ ਪੂਰਾ ਜੂਝਦੇ ਆ।
ਹਾਂਜੀ, ਕੰਮ ਲਈ ਬਿਲਕੁਲ ਜੀ।
ਮਤਲਬ ਆਉਣ ਵਾਲੇ ਸਮੇਂ 'ਚ ਆਸ ਹੈ ਵੀ ਠੀਕ ਹੋ ਜੂ ਮਾਹੌਲ।
ਹਾਂਜੀ, ਕੈਨੇਡਾ ਉੱਭਰੂਗਾ ਜੀ ਇੱਕ ਵਾਰੀ ਫੇਰ ਮੁੜ ਕੇ।
ਹੂੰ ਹੂੰ ਜੀ ਜੀ। ਤੇ ਗੁਰਪ੍ਰੀਤ, ਕੀ ਕੋਈ ਸੁਨੇਹਾ ਪੰਜਾਬ?
ਬਾਕੀ
ਤੁਸੀਂ ਕਾਫੀ ਦੇਰ, ਕਿੰਨਾ ਚਿਰ ਹੋ ਗਿਆ ਇੱਥੇ ਆਇਆ ਨੂੰ ਹੁਣ?
ਮੈਨੂੰ 6 ਸਾਲ ਹੋ ਗਏ ਜੀ।
ਫਿਰ ਇੱਥੇ ਆਰਟੀਕਲ ਤਾਂ ਤੁਸੀਂ ਲਿਖਦੇ ਰਹਿੰਦੇ ਹੋ ਨਾ?
ਹਾਂਜੀ, ਉਹ ਚੱਲਦਾ ਰਹਿੰਦਾ ਜੀ, ਟਾਈਮ ਤੋਂ ਟਾਈਮ ਕੱਢ ਲਈਦਾ ਨਾ।
ਹੂੰ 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 ਵੈਸੇ ਵੱਡੀ ਗੱਲ ਹੈ ਕਿ ਤਿੰਨ ਕਿਤਾਬਾਂ ਲਿਖਣੀਆਂ ਵੀ ਇੱਥੇ ਆ ਕੇ ਬਹੁਤ ਵੱਡੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ ਗਿਆਨੀ ਮਿੱਤ ਸਿੰਘ, ਦਿੱਤ ਸਿੰਘ ਜੀ, ਸੌਰੀ।
ਹਾਂਜੀ ਗਿਆਨੀ ਦਿੱਤ ਸਿੰਘ ਸਭਾ ਲਹਿਰ ਦੇ ਮੋਢੀ ਸੀ। ਉਹਨਾਂ ਨੇ ਅੰਗਰੇਜ਼ ਸਰਕਾਰ ਵੱਲੋਂ ਸ੍ਰੀ ਦਰਬਾਰ ਸਾਹਿਬ ਤੇ ਵੀ ਕਬਜ਼ੇ ਕਰਵਾਏ ਗਏ ਸੀ ਆਪਦੇ ਪਾਦਰੀਆਂ ਰਾਹੀਂ, ਸਭ ਕੁਝ ਕੀਤਾ ਉਹਨਾਂ ਨੇ ਨਾ, ਮਹੰਤਾਂ ਰਾਹੀਂ, ਤੇ ਉਹਨਾਂ ਦੇ ਖਿਲਾਫ ਵੀ ਲੜਾਈ ਲੜੀ ਤੇ ਬਹੁਤ, ਹਾਂਜੀ, ਬਹੁਤ।
ਬੜੀ ਇਨਕਲਾਬੀ ਸ਼ਖਸੀਅਤ ਹੈ।
ਉਸ ਜਾਣੀ ਉਹ ਸ਼ਖਸੀਅਤ ਨੇ ਜਾਣੀ ਇਨਕਲਾਬ ਲਿਆਂਦਾ ਆਪਣੇ ਹਾਂਜੀ, ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ, ਤੇ ਪਹਿਲਾ ਪੰਜਾਬੀ ਦਾ ਖਾਲਸਾ ਅਖਬਾਰ ਸ਼ੁਰੂ ਕੀਤਾ ਜੀ।
ਮਹੰਤਾਂ ਦੇ ਖਿਲਾਫ ਕਹਿ ਲਓ ਇੱਕ। ਬੜੀ ਵੱਡੀ
ਤੇ ਉਹ ਗਿਆਨੀ ਦਿੱਤ ਸਿੰਘ ਜੀ ਨੂੰ ਯਾਦ ਕਰਦੇ ਪੰਥ ਰਤਨ ਦੀ ਉਹਨਾਂ ਨੂੰ ਉਪਾਧੀ ਮਿਲੀ ਸੀਗੀ ਸ੍ਰੀ
ਮੇਰੇ ਖਿਆਲ ਐਸੇ ਮਹੀਨੇ 'ਚ ਹੀ ਉਹਨਾਂ ਦਾ ਸ਼ਾਇਦ 6 ਸਤੰਬਰ ਨੂੰ।
ਉਹਨਾਂ ਦਾ 6 ਸਤੰਬਰ ਨੂੰ। ਹਾਂਜੀ, ਉਹਨਾਂ ਦੀ ਬਰਸੀ ਹੁੰਦੀ ਹੈ ਜੀ। ਤੇ ਉਹਨਾਂ ਦਾ 21 ਜੁਲਾਈ ਨੂੰ ਜਨਮ ਹੋਇਆ ਸੀਗਾ ਪਿੰਡ ਅਨੰਦਪੁਰ ਕਲੌੜ, ਜੱਦੀ ਪਿੰਡ ਉਹਨਾਂ ਦਾ ਝੱਲੀਆਂ ਸੀਗਾ ਸ੍ਰੀ ਚਮਕੌਰ ਸਾਹਿਬ ਦੇ ਕੋਲ।
ਮੈਂ ਸੁਣਦਾ ਸੀ ਕਿ ਪਿੰਦਰਪਾਲ ਜੀ ਇੱਥੇ ਪਿਛਲੇ ਦਿਨਾਂ 'ਚ ਆਏ ਸੀ, ਉਹਨਾਂ ਨੇ ਕਥਾ ਕਰਦਿਆਂ ਨੇ ਉਹਨਾਂ ਦਾ ਸਪੈਸ਼ਲ ਜ਼ਿਕਰ ਕੀਤਾ ਵੀ ਉਹੋ ਜਿਹੀਆਂ ਸ਼ਖਸੀਅਤਾਂ ਨੂੰ ਯਾਦ ਰੱਖਿਆ ਕਰੋ, ਹਨਾ।
ਬਿਲਕੁਲ।
ਵੈਸੇ ਵੀ ਚਾਹੀਦਾ, ਜਿਨ੍ਹਾਂ ਨੇ ਏਡੀਆਂ ਘਾਲਣਾਂ ਘਾਲੀਆਂ, ਹਨਾ, ਉਸ ਸਮੇਂ ਸਿਸਟਮ ਦੇ ਖਿਲਾਫ ਉਹ ਲੜੇ ਔਰ ਉਹ ਜ਼ਿਕਰ ਕਰਦੇ ਸੀ ਕਿ ਜਾਤੀ ਪ੍ਰਤੀ ਵੀ ਉਹਨਾਂ ਨਾਲ ਕਾਫੀ
ਕਾਫੀ ਉਹ ਜਾਤੀ ਪ੍ਰਤੀ ਵਿਤਕਰਾ ਹੁੰਦਾ ਕਰਕੇ ਉਹਨਾਂ ਨੂੰ ਹੁਣ ਤੱਕ ਸਾਡੇ ਵਿਦਵਾਨਾਂ ਨੇ ਜਾਂ ਹੋਰ ਉਹਨਾਂ ਨੂੰ ਇਗਨੋਰ ਕਰਕੇ ਰੱਖਿਆ ਸਾਡੀਆਂ ਸੰਸਥਾਵਾਂ ਨੇ ਜੀ। ਤੇ ਉਹਦੇ ਕਰਕੇ ਬਹੁਤੀ ਨੌਜਵਾਨ ਪੀੜ੍ਹੀ ਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ ਵੀ ਉਹਨਾਂ ਦੀ ਕਿੱਡੀ ਘਾਲਣਾ ਸੀ।
ਕਿੱਡੀ ਘਾਲਣਾ।
ਹਾਂਜੀ।
ਔਰ ਇਹ ਮੇਰੇ ਖਿਆਲ ਉਹਨਾਂ ਨੇ ਉਹਨੂੰ ਸ਼ਾਇਦ ਚਰਚਾ 'ਚ ਕਿਹਨੂੰ ਹਰਾਇਆ ਸੀ?
ਸਵਾਮੀ ਦਇਆਨੰਦ ਨੂੰ।
ਸਵਾਮੀ ਦਇਆਨੰਦ।
ਜੀ ਨਾਂ ਤੇ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਹਸਪਤਾਲ ਖੁੱਲ੍ਹਿਆ, ਹੋਰ ਇੰਸਟੀਚਿਊਟ ਖੁੱਲ੍ਹੇ ਹੋਏ ਜੀ। ਓਕੇ। ਪਰ ਸਾਡੀ ਇਹ ਇੱਕ ਤਰਾਸਦੀ ਸਾਡੀ ਕੌਮ ਦੀ ਵੀ ਅਸੀਂ ਅਜੇ ਤੱਕ ਗਿਆਨੀ ਦਿੱਤ ਸਿੰਘ ਦੇ ਨਾਂ ਤੇ ਕਿਸੇ ਯੂਨੀਵਰਸਿਟੀ ਦੇ ਵਿੱਚ ਚੇਅਰ ਨਹੀਂ ਸਥਾਪਿਤ ਕਰ ਸਕੇ ਜੀ।
ਇਸ ਪਿੱਛੇ ਮੇਰੇ ਖਿਆਲ ਤੁਹਾਡੀ ਸੰਸਥਾ ਨੇ ਇੱਕ ਜ਼ੋਰ ਤਾਂ ਉੱਥੇ ਲਾਇਆ ਕਾਫੀ, ਹੈ ਨਾ?
ਮੈਂ ਖੁਦ ਪਰਸਨਲ ਤੌਰ ਤੇ ਮੈਂ ਜਾਂਦਾ ਰਿਹਾ ਜੀ, ਉਦੋਂ ਚਰਨਜੀਤ ਸਿੰਘ ਅਟਵਾਲ ਸੀਗੇ, ਲੋਕ ਸਭਾ ਦੇ ਡਿਪਟੀ ਸਪੀਕਰ ਸੀਗੇ, ਉਹਨਾਂ ਤੱਕ ਪਹੁੰਚ ਕੀਤੀ। ਜਿੱਥੇ ਕਿਰਪਾਲ ਸਿੰਘ ਬਡੂੰਗਰ ਸ਼੍ਰੋਮਣੀ ਕਮੇਟੀ ਪ੍ਰਧਾਨ ਸੀ, ਉਹ ਖੁਦ ਲੱਗੇ ਰਹੇ ਜੀ ਇਸ ਪਾਸੇ। ਤੇ ਪਰ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਹੁੰਗਾਰਾ ਨਹੀਂ ਮਿਲਿਆ, ਭਾਵੇਂ ਸਰਕਾਰ ਅਕਾਲੀ ਦਲ ਦੀ ਆਪਦੀ ਸੀਗੀ ਜੀ, ਪਰ ਨਹੀਂ ਗੱਲ ਬਣੀ ਜੀ ਕੋਈ ਵੀ।
ਜੀ, ਇਹ ਵੀ ਇੱਕ ਰੋਸਾ ਹੀ ਹੈ ਕਹਿ ਲਓ।
ਬਹੁਤ ਵੱਡਾ ਰੋਸਾ ਹੈ ਸਰਕਾਰ ਤੱਕ।
ਹਾਂ, ਹਾਲਾਂਕਿ ਸਰਕਾਰ ਚਾਹੁੰਦੀ ਤਾਂ ਚੇਅਰ ਸਥਾਪਿਤ ਤਾਂ ਕਰ ਹੀ ਸਕਦੀ।
ਬਿਲਕੁਲ, ਬਿਲਕੁਲ।
ਤੇ ਮੇਰੇ ਖਿਆਲ ਨਾਲ ਗੁਰਪ੍ਰੀਤ ਆਪਾਂ, ਕਿਉਂਕਿ ਰੂਟੀਨ 'ਚ ਹੀ ਅਚਨਚੇਤ ਹੀ ਮੇਲ ਹੋ ਗਿਆ ਅੱਜ, ਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਜ਼ਰੂਰ ਮਿਲਦੇ ਰਵਾਂਗੇ। ਵੈਸੇ ਮਿਲਦੇ ਤਾਂ ਅਸੀਂ ਰਹਿੰਦੇ ਹੀ ਹਾਂ। ਜਿਹੜੀ ਉਹ ਕਿਤਾਬ ਬੁੱਕ ਵੀ ਹੋਣੀ ਆ, ਹਾਂਜੀ, ਰਾਏ ਸਾਹਿਬ, ਰਾਏ ਜੀ ਦੇ ਪਰਿਵਾਰ ਬਾਰੇ, ਉਹ 'ਚ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਚਰਚਾ ਕਰਾਂਗੇ। ਹਾਂਜੀ। ਤੇ ਮਿਲਦੇ ਵੀ ਰਵਾਂਗੇ। ਤੇ ਸਾਰੇ ਦਰਸ਼ਕਾਂ ਦਾ ਤੇ ਸਾਡੇ ਕੈਮਰੇ ਨਾਲ ਜੁੜੇ ਹੋਏ ਸਾਥੀ ਸੁਨੀਲ ਜੀ ਹੋਣਾਂ ਦਾ ਧੰਨਵਾਦ ਹੈ ਤੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।